ਪੰਜਾਬ ਦੇ ਸਿਹਤ ਮੰਤਰੀ Surjit kumar Jiyanai ਨੂੰ ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੇ ਪੰਜਾਬ 'ਚ ਨਸ਼ਿਆਂ ਬਾਰੇ ਦਿੱਤੇ ਉਹਨਾਂ ਦੇ ਬਿਆਨ ਤੇ ਘੇਰਿਆ। ਡਾ.ਗਾਂਧੀ ਨੇ ਜਿਆਣੀ ਦੇ ਬਿਆਨ ਨੂੰ ਬੇਤੁਕਾ ਕਿਹਾ ਤੇ ਖੁੱਲ੍ਹੇ ਮੰਚ ਤੇ ਬਹਿਸ ਦੀ ਚੁਣੌਤੀ ਦਿੱਤੀ। ਜਿਆਣੀ ਨੇ ਜਿਨ੍ਹਾਂ ਅੰਕੜਿਆਂ ਦੇ ਆਧਾਰ ਤੇ ਪੰਜਾਬ ਅੰਦਰ ਨਸ਼ਾ ਬਹੁਤ ਘੱਟ ਹੋਣ ਦਾ ਦਾਅਵਾ ਕੀਤਾ ਸੀ, ਉਸ ਅੰਕੜੇ ਦੀ ਵਾਜਬੀਅਤ ਬਾਰੇ ਡਾ.ਗਾਂਧੀ ਨੇ ਜਿਆਣੀ ਨੂੰ ਘੇਰਿਆ ਤੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ।
ਸੰਸਾਰ ਵਰਲਡ ਡਰੱਗ ਡੇ 'ਤੇ ਜੋ ਸਾਡੇ ਜਿਆਣੀ ਸਾਹਿਬ ਨੇ ਬਿਆਨ ਜਾਰੀ ਕੀਤਾ ਹੈਗਾ ਕਿ ਪੰਜਾਬ 'ਚ ਜਿਹੜੀ ਨਸ਼ਿਆਂ ਦੀ ਵਰਤੋਂ ਹੈ ਉਹ ਬਹੁਤ ਹੀ ਮਹਿਜ਼ ਇੱਕ ਪੁਆਇੰਟ ਕੁਛ ਪਰਸੈਂਟ ਹੈਗੀ ਹੈ, ਬਿਲਕੁਲ ਹੀ ਉਹ ਬੇਤੁਕਾ ਬਿਆਨ ਹੈਗਾ ਆ। ਔਰ ਜੋ ਉਹਨੇ ਅੰਕੜੇ ਭੁਗਤਾਏ ਨੇ, ਜੋ ਤੱਥ ਭੁਗਤਾਏ ਨੇ, ਜਿਸ ਜਿਸ ਉਹਨਾਂ ਨੇ ਸਟੱਡੀ ਦਾ ਜ਼ਿਕਰ ਕੀਤਾ ਹੈਗਾ, ਉਹ ਸਟੱਡੀ ਜਿਹੜੀ ਏਮਜ਼ ਨੇ ਕੀਤੀ ਸੀਗੀ, ਉਹ ਸਟੱਡੀ ਦਾ ਮਕਸਦ ਇਹ ਹੈ ਹੀ ਨਹੀਂ ਸੀਗਾ ਕਿ ਪੰਜਾਬ 'ਚ ਨਸ਼ਿਆਂ ਦੀ ਜਿਹੜੀ ਵਰਤੋਂ ਹੈ ਉਸ ਦੀ ਜਿਹੜਾ ਮੈਗਨੀਚਿਊਡ ਹੈ, ਉਹਦੀ ਜੋ ਗੰਭੀਰਤਾ ਉਹ ਕਿੰਨੀ ਹੈਗੀ। ਉਸ ਦਾ ਮਕਸਦ ਇਹ ਸੀਗਾ ਕਿ ਟਰੈਂਡ ਕੀ ਹੈਗਾ ਹੈ, ਕਿ ਕਿਸ ਉਮਰ ਦੇ ਬੰਦੇ ਜ਼ਿਆਦਾ ਨਸ਼ੇ ਕਰਦੇ ਨੇ। ਅਤੇ ਉਹ ਉਹਦਾ ਜੇ ਮਕਸਦ ਹੀ ਨਹੀਂ ਸੀਗਾ ਕਿ ਨਸ਼ਿਆਂ ਦੀ ਜਿਹੜੀ ਜਿਹੜੀ ਇੰਟੈਂਸਿਟੀ ਹੈਗੀ ਹੈ, ਨਸ਼ਿਆਂ ਦੀ ਜੋ ਗੰਭੀਰਤਾ ਹੈਗੀ ਹੈ, ਜੋ ਨਸ਼ਿਆਂ ਜੋ ਕਿੰਨੇ ਵਿਆਪਕ ਨੇ, ਉਹਦਾ ਮਕਸਦ ਸਟੱਡੀ ਦਾ ਮਕਸਦ ਨਹੀਂ ਸੀ। ਡਾਕਟਰ ਅੰਬੇਕਰ ਨੇ ਜਿਹੜੇ ਕਿ ਉਸ ਦੇ ਮੇਨ ਹਰਤਾ ਕਰਤਾ ਸਟੱਡੀ ਦੇ, ਉਹਨਾਂ ਨੇ ਜ਼ਿਕਰ ਕੀਤਾ ਹੈਗਾ। ਇਸ ਤਰ੍ਹਾਂ ਹੀ ਕੋਈ ਨਹੀਂ ਚਾਹੁੰਦਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਵੇ, ਪਰ ਜਿਹੜੀ ਹਕੀਕਤ ਹੈਗੀ ਹੈ ਉਹਨੂੰ ਤਸਲੀਮ ਕਰਨਾ ਇਹ ਕਿਸੇ ਨਾ ਕਿਸੇ ਰੂਪ ਵਿੱਚ ਉਸ ਬਿਮਾਰੀ ਦਾ ਜਾਂ ਉਸ ਸਮੱਸਿਆ ਦਾ ਹੱਲ ਲੱਭਣ 'ਚ ਸਹਾਈ ਹੁੰਦਾ ਹੈਗਾ। ਅੰਕੜੇ ਪੇਸ਼ ਕੀਤੇ ਹੈਗੇ ਆ, ਜੋ ਦਲੀਲਾਂ ਪੇਸ਼ ਕੀਤੀਆਂ ਉਹ ਕਿੰਨੀਆਂ ਖੋਖਲੀਆਂ ਨੇ, ਉਸ ਆਧਾਰ 'ਤੇ ਮੈਂ ਸਮਝਦਾ ਕਿ ਜਿਆਣੀ ਸਾਹਿਬ ਨੂੰ ਸਿਹਤ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਔਰ ਮੈਂ ਉਹਨੂੰ ਖੁੱਲ੍ਹੇ ਮੰਚ 'ਤੇ ਮੈਂ ਆ ਕੇ ਚੁਣੌਤੀ ਦਿੰਦਾ ਹੈਗਾ ਕਿ ਉਹ ਮੇਰੇ ਨਾਲ ਸਾਡੇ ਨਾਲ ਬਹਿਸ ਕਰਨ, ਅਸੀਂ ਦੱਸਾਂਗੇ ਕਿ ਪੰਜਾਬ 'ਚ ਜੋ ਨਸ਼ਿਆਂ ਦੀ ਜੋ ਸਮੱਸਿਆ ਹੈਗੀ ਇਹਦੀ ਜੜ੍ਹਾਂ ਕੀ ਨੇ, ਇਹਦੀ ਮਤਲਬ ਮੈਗਨੀਚਿਊਡ ਕੀ ਹੈ, ਇਹਦੀ ਗੰਭੀਰਤਾ ਕਿੰਨੀ ਹੈਗੀ ਹੈ।
ਹੁਣ ਤੁਹਾਨੂੰ ਸੁਣਾਉਂਦੇ ਹਾਂ ਛੱਬੀ ਜੂਨ ਨੂੰ ਕੌਮਾਂਤਰੀ ਨਸ਼ਾ ਵਿਰੋਧੀ ਦਿਹਾੜੇ ਮੌਕੇ ਕਰਵਾਏ ਗਏ ਰਾਜ ਪੱਧਰੀ ਸਮਾਗਮ ਦੌਰਾਨ ਸਿਹਤ ਮੰਤਰੀ Surjit kumar Jiyanai ਦਾ ਉਹ ਬਿਆਨ ਜਿਸ ਤੇ ਉਹ ਬੁਰੀ ਤਰ੍ਹਾਂ ਘਿਰ ਗਏ ਨੇ।
में सर्वे हुआ वो one point eight one point eight के हिसाब से है। अगर बाईस जिले का सर्वे हो जाए, आज हो जाए, तो सांपला जी का कहना ठीक है भी दस में नहीं बाईस में करो, अगर बाईस का करोगे तो एक पॉइंट रह जाएगा। अब पंजाब को जिस तरह से बदनाम कोई तीस परसेंट चालीस सत्तर परसेंट की बात की जाती है, देखो देखो नूह से मांस अलग नहीं है, पर खाली पंजाब बदनाम है, दूसरी स्टेटों में इससे ज्यादा है।